ਕਬੂਤਰਬਾਜ਼ੀ ਦੇ ਨਾਮ ਤੇ ਹੋਈ ਪਰਿਵਾਰ ਦੇ ਨਾਲ ਵੱਡੀ ਠੱਗੀ। ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਜੇਕਰ ਨਾ ਹੋਈ ਸੁਣਵਾਈ ਤਾਂ ਚੌਦਾਂ ਅਗਸਤ ਤੋਂ ਬੈਠਣਗੇ ਭੁੱਖ ਹੜਤਾਲ ਤੇ ਅਤੇ ਕੀਤਾ ਜਾਵੇਗਾ ਪੰਜਾਬ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ। ਵਿਦੇਸ਼ ਭੇਜਣ ਦੇ ਨਾਮ ਤੇ ਏਜੰਟ ਦੇ ਵੱਲੋਂ ਪੰਜ ਲੱਖ ਰੁਪਏ ਦੀ ਕੀਤੀ ਗਈ ਸੀ ਮੰਗ। ਅੰਮ੍ਰਿਤਸਰ ਦੇ ਵਿੱਚ ਕਬੂਤਰਬਾਜ਼ੀ ਦੇ ਨਾਮ ਤੇ ਲੱਖਾਂ ਪਰਿਵਾਰ ਠੱਗੇ ਜਾਂਦੇ ਨੇ ਤੇ ਵਿਦੇਸ਼ ਭੇਜਣ ਦੇ ਨਾਮ ਤੇ ਗਰੀਬ ਪਰਿਵਾਰ ਆਪਣੀ ਸਾਰੀ ਉਮਰ ਦੀ ਕੀਤੀ ਜਮ੍ਹਾਂ ਪੂੰਜੀ ਇਹਨਾਂ ਕਬੂਤਰਬਾਜ਼ਾਂ ਨੂੰ ਦੇ ਦਿੰਦੇ ਨੇ, ਮੁੜ ਉਹਨਾਂ ਦੀ ਠੱਗੀ ਦਾ ਸ਼ਿਕਾਰ ਹੋ ਜਾਂਦੇ ਨੇ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਇਹਨਾਂ ਗਰੀਬ ਪਰਿਵਾਰਾਂ ਦੀ ਕੋਈ ਸੁਣਵਾਈ ਨਹੀਂ ਕੀਤੀ ਜਾਂਦੀ। ਉੱਥੇ ਹੀ ਅੰਮ੍ਰਿਤਸਰ ਦੇ ਮਜੀਠਾ ਰੋਡ ਦੇ ਇੱਕ ਵਾਲਮੀਕੀ ਗਰੀਬੀ ਪਰਿਵਾਰ ਦਾ ਠੱਗੀ ਦਾ ਮਾਮਲਾ ਸਾਹਮਣੇ ਆਇਆ ਹੈ। ਪੀੜਤ ਪਰਿਵਾਰ ਦੇ ਵੱਲੋਂ ਗੁਰਦਾਸਪੁਰ ਦੇ ਏਜੰਟਾਂ ਕੋਲ ਠੱਗੀ ਦਾ ਸ਼ਿਕਾਰ ਹੋਣ ਦੀ ਸਾਰੀ ਜਾਣਕਾਰੀ ਦਿੱਤੀ ਗਈ। ਉਹਨਾਂ ਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਇੱਕ ਏਜੰਟ ਦੇ ਵੱਲੋਂ ਪੰਜ ਲੱਖ ਰੁਪਏ ਦੇ ਕਰੀਬ ਮੰਗੇ ਗਏ ਸੀ ਅਤੇ ਉਹਨਾਂ ਨੇ ਜਿਹੜੇ ਦੇ ਵੀ ਦਿੱਤੇ ਸੀ, ਜਿਸ ਤੋਂ ਬਾਅਦ ਇਸ ਠੱਗੀ ਦਾ ਸ਼ਿਕਾਰ ਹੋਣ ਤੋਂ ਬਾਅਦ ਗਰੀਬ ਪਰਿਵਾਰ ਦੇ ਵੱਲੋਂ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਨੂੰ ਮੰਗ ਪੱਤਰ ਦਿੱਤਾ ਗਿਆ ਅਤੇ ਉੱਥੇ ਕਈ ਧਾਰਮਿਕ ਅਤੇ ਵਾਲਮੀਕੀ ਜਥੇਬੰਦੀਆਂ ਵੀ ਮੌਜੂਦ ਸੀ। ਉਹਨਾਂ ਨੇ ਕਿਹਾ ਕਿ ਉਹਨਾਂ ਦੇ ਭਰਾ ਨੂੰ ਬਾਹਰ ਅਰਮੀਨੀਆ ਭੇਜਣ ਦੇ ਨਾਮ ਤੇ ਪੰਜ ਲੱਖ ਰੁਪਏ ਦੇ ਕਰੀਬ ਠੱਗੀ ਮਾਰੀ ਗਈ ਹੈ ਤੇ ਉਹਨਾਂ ਨੇ ਕਿਹਾ ਕਿ ਗੁਰਦਾਸਪੁਰ ਦੇ ਏਜੰਟਾਂ ਨੇ ਕਿਹਾ ਸੀ ਕਿ ਪੰਜ ਲੱਖ ਰੁਪਏ ਦੇ ਕਰੀਬ ਤੁਹਾਡੇ ਭਰਾ ਨੂੰ ਬਾਹਰ ਭੇਜਣ ਦੇ ਲੱਗਣਗੇ ਅਤੇ ਅਸੀਂ ਭੇਜ ਵੀ ਦੇਵਾਂਗੇ, ਤੇ ਉਹਨਾਂ ਨੂੰ ਪੈਸੇ ਦੇ ਦਿੱਤੇ ਅਤੇ ਉਹਨਾਂ ਨੇ ਉਹਨਾਂ ਦੇ ਭਰਾ ਨੂੰ ਬਾਹਰ ਤਾਂ ਭੇਜ ਦਿੱਤਾ, ਪਰੰਤੂ ਉੱਥੇ ਨਾ ਤਾਂ ਕੋਈ ਕੰਮ ਮਿਲਿਆ ਤੇ ਨਾ ਹੀ ਰਹਿਣ ਲਈ ਕੋਈ ਜਗ੍ਹਾ, ਜੋ ਕਿ ਉਹਨਾਂ ਦੇ ਨਾਲ ਇਕਰਾਰਨਾਮਾ ਕੀਤਾ ਗਿਆ। ਇਸ ਤੋਂ ਬਾਅਦ ਉਹ ਉੱਥੇ ਭੁੱਖ ਹੜਤਾਲ, ਭੁੱਖ ਦੇ ਨਾਲ ਪਿਆਸਾ ਤੜਫਦਾ ਫਿਰਦਾ ਹੈ, ਜਿਸ ਦੀਆਂ ਉਸਨੇ ਫੋਟੋਆਂ ਵੀਡੀਓਜ਼ ਵੀ ਭੇਜੀਆਂ ਨੇ। ਜਿਸ ਸੰਬੰਧੀ ਏਜੰਟਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਆਪਣੇ ਭਰਾ ਨੂੰ ਵਾਪਿਸ ਬੁਲਾ ਲਓ ਅਤੇ ਜੇਕਰ ਬੁਲਾਉਣਾ ਚਾਹੁੰਦੇ ਹੋ ਤਾਂ ਸੱਠ ਹਜ਼ਾਰ ਰੁਪਏ ਹੋਰ ਕਰੀਬ ਪੈਸੇ ਲੱਗਣਗੇ ਅਤੇ ਅਸੀਂ ਉਸ ਨੂੰ ਭਾਰਤ ਵਾਪਿਸ ਬੁਲਾ ਦੇਵਾਂਗੇ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਕਿੰਨੇ ਲੰਬੇ ਸਮੇਂ ਤੋਂ ਸਾਡੀ ਕੋਈ ਵੀ ਜੋ ਸੁਣਵਾਈ ਹੈ ਉਹ ਨਹੀਂ ਕੀਤੀ ਜਾ ਰਹੀ ਅਤੇ ਇਸ ਤੋਂ ਬਾਅਦ ਹੁਣ ਉਹ ਚੌਦਾਂ ਅਗਸਤ ਤੋਂ ਭੰਡਾਰੇ ਪੁਲ ਤੇ ਪਰਿਵਾਰਕ ਮੈਂਬਰਾਂ ਦੇ ਨਾਲ ਮਿਲ ਕੇ ਭੁੱਖ ਹੜਤਾਲ ਤੇ ਬੈਠਣਗੇ ਤੇ ਪੰਜਾਬ ਸਰਕਾਰ ਤੇ ਅੰਮ੍ਰਿਤਸਰ ਪ੍ਰਸ਼ਾਸਨ ਦੇ ਖਿਲਾਫ ਰੋਸ ਪ੍ਰਦਰਸ਼ਨ ਵੀ ਕਰਨਗੇ।
ਕੀ ਨਾਮ ਹੈ?
ਮੇਰਾ ਨਾਮ ਹੈਗਾ ਜੀ ਜੋਤੀ ਮਸੀਹ, ਮਜੀਠਾ ਰੋਡ, ਤੁੰਗਵਾਲਾ, ਪ੍ਰੇਮ ਨਗਰ ਦਾ ਰਹਿਣ ਵਾਲਾ, ਹਾਊਸ ਨੰਬਰ ਪੰਜ ਸੌ ਬਤਾਲੀ।
ਅੱਜ ਡੀਸੀ ਦਫ਼ਤਰ ਪੁੱਜੇ ਹੋ, ਕੀ ਕਾਰਨ ਕੀ ਹੈ?
ਅੱਜ ਇਹ ਨਾ ਜੀ ਆਪਾਂ ਮੈਂ ਆਪਣੇ ਬ੍ਰਦਰ ਨੂੰ ਅਰਮੀਨੀਆ ਭੇਜਿਆ ਸੀ, ਜੌਨ ਭੱਟੀ ਜੋ ਏਜੰਟ ਹੈਗੇ ਨੇ ਗੁਰਦਾਸਪੁਰ ਦੇ, ਜੈਕਬ ਜੌਨ, ਰਿੱਕੀ ਭੱਟੀ, ਠੀਕ ਹੈ ਜੀ।
ਹੂੰ
ਉਹਨਾਂ ਨੇ ਸਾਡੇ ਨਾਲ ਗੱਲ ਕੀਤੀ ਸੀਗੀ ਕਿ ਮਤਲਬ ਆਪਾਂ ਤੁਹਾਡੇ ਭਰਾ ਨੂੰ ਬਾਹਰ ਭੇਜਾਂਗੇ।
ਹੂੰ
ਸਾਡੇ ਕਿਸੇ ਨੌਨ ਨੇ ਉਹਨਾਂ ਨਾਲ ਗੱਲ ਜਿਵੇਂ ਕਰਵਾਈ ਤੇ
ਕਿੰਨੇ ਲ- ਇਹ ਕਿੰਨੇ ਲੱਖ 'ਚ ਗੱਲ ਹੋਈ ਸੀ, ਕਿੰਨੇ ਪੈਸੇ ਦਿੱਤੇ ਤੇ ਕੈਸ਼ ਦਿੱਤੇ ਸੀ?
ਸਰ ਚਾਰ ਲੱਖ ਪੱਚੀ ਹਜ਼ਾਰ 'ਚ ਗੱਲ ਹੋਈ ਸੀ, ਪੰਜਾਹ ਹਜ਼ਾਰ I D ਵਾਸਤੇ, ਟੋਟਲ ਉਹਨਾਂ ਨੂੰ ਅਸੀਂ ਚਾਰ ਪਝੱਤਰ ਜਿਹੜਾ ਦਿੱਤਾ ਸੀਗਾ।
ਹੂੰ
ਕਾਫੀ ਪੈਕਿੰਗ ਦਾ ਕੰਮ ਕਿਹਾ ਸੀ, ਦੋ ਸਾਲ ਦਾ ਵਰਕ ਪਰਮਿਟ, ਕੰਪਨੀ ਦਾ T R C card, social worker card ਕਿਹਾ ਸੀ ਉਹਨਾਂ ਬਣਾ ਕੇ ਦਾਂਗੇ, ਉਹ ਸਾਡੀ ਜ਼ਿੰਮੇਵਾਰੀ ਹੈ।
ਹੂੰ ਹੂੰ ਤੇ ਕਦੋਂ ਮੁੰਡਾ ਉੱਥੇ ਗਿਆ, ਕੋਈ ਕੰਮ ਨਹੀਂ ਲਾਇਆ ਉਹਨਾਂ ਨੇ?
ਠੀਕ ਹੈ ਜੀ। ਉੱਥੇ ਸਰ ਜਦੋਂ ਇਹ ਗਏ ਆ, ਦੋ ਤਿੰਨ ਦਿਨ ਉਹਨਾਂ ਦੇ ਰੂਮ 'ਚ ਰਹੇ, ਉਸ ਤੋਂ ਬਾਅਦ ਇਹ ਕੰਟੇਨਰ 'ਚ ਹੀ ਰਿਹਾ ਵਾ ਜਿੰਨਾ ਸਮਾਂ ਵੀ ਉੱਥੇ ਰਿਹਾ ਵਾ। ਜਦੋਂ ਇਹਨੇ ਸਾਨੂੰ ਉੱਥੋਂ ਆਪਣੇ ਹਾਲਾਤ ਦੱਸੇ, ਵੀਡੀਓ ਪਾਈਆਂ, ਫੋਟੋਆਂ ਪਾਈਆਂ ਕਿ ਆਹ ਦੇਖੋ, ਮੇਰੇ ਤੇ ਇੱਥੇ ਹਾਲਾਤ ਬਹੁਤ ਬੁਰੇ ਆ, ਇਹਨਾਂ ਮੈਨੂੰ ਕੰਮ ਕਾਰ ਤੇ ਨਹੀਂ ਲਵਾਇਆ।
ਹੂੰ ਹੂੰ
ਤੇ ਫਿਰ ਆਪਾਂ ਇਹਨਾਂ ਨਾਲ ਗੱਲ ਜਦੋਂ ਕੀਤੀ ਏਜੰਟਾਂ ਨਾਲ, ਤੇ ਇਹ ਕਹਿੰਦੇ ਜੇ ਦੁਬਾਰਾ ਬ੍ਰਦਰ ਨੂੰ ਤੁਸੀਂ ਰਿਟਰਨ ਵਾਪਸ ਬੁਲਾਉਣਾ ਵਾ ਤੇ ਤੁਹਾਨੂੰ ਇੱਥੇ ਮਤਲਬ ਟੈਕਸ ਪੇ ਕਰਨਾ ਪਏਗਾ, ਜਿਹੜਾ ਇੱਕੀ ਦਿਨ ਤੋਂ ਪਲੱਸ ਇਹ ਜ਼ਿਆਦਾ ਰਹਿ ਚੁੱਕਾ ਵਾ।
ਹੂੰ
ਉਹਦਾ ਵੀ ਅਸੀਂ ਪੰਜਾਹ ਹਜ਼ਾਰ ਤਿੰਨ ਸੌ ਉੱਥੇ ਟੈਕਸ ਦਿੱਤਾ, ਪੈਂਤੀ ਹਜ਼ਾਰ ਦੀ ਟਿਕਟ ਕਰਵਾ ਕੇ ਤੇ ਫਿਰ ਆਪਣੇ ਬ੍ਰਦਰ ਨੂੰ ਵਾਪਸ ਬੁਲਾਇਆ।
ਜਦੋਂ ਬ੍ਰਦਰ ਆਇਆ, ਉਦੋਂ ਪੁਲਿਸ ਨੂੰ ਕੰਪਲੇਂਟ ਕੀਤੀ ਤੁਸੀਂ?
ਸਰ, ਉਸ ਤੋਂ ਪਹਿਲਾਂ ਵੀ ਮੈਂ ਕੰਪਲੇਨ ਕੀਤੀ ਸੀ ਫਰਵਰੀ ਮਹੀਨੇ ਇੱਕੀ ਦੋ ਦੋ ਹਜ਼ਾਰ ਚੌਵੀ ਨੂੰ ਸੀਪੀ ਆਫਿਸ ਅੰਮ੍ਰਿਤਸਰ।
ਹੂੰ ਹੂੰ ਹੂੰ
ਉਸ ਤੋਂ ਬਾਅਦ ਜਦੋਂ ਮੇਰੇ ਬ੍ਰਦਰ ਆਏ ਆ, ਇਹਨਾਂ ਨੇ ਵੀ ਕੀਤੀ, ਤਿੰਨ ਮਹੀਨੇ ਮਤਲਬ ਫਿਰ ਕਾਰਵਾਈ ਚੱਲੀ ਆ।
ਹੂੰ ਕਾਰਨ ਕੀ ਸਮਝਦੇ ਜਿਹੜਾ ਤੁਹਾਡੀ ਕਾਰਵਾਈ?
ਠੀਕ ਹੈ, ਕਾਰਨ ਸਰ ਵੇਖੋ ਜੀ, ਉਹ ਪਹਿਲੇ ਨੰਬਰ ਤੇ ਤੇ ਉਹ ਆਉਂਦੇ ਨਹੀਂ ਸੀ। ਜਦੋਂ ਇਹਨਾਂ ਤਿੰਨ ਪਰਵਾਨੇ ਕੱਟੇ, ਦੋ ਦੋ ਪਰਵਾਨੇ ਇੱਥੋਂ, ਇੱਕ ਇੱਕ ਪਰਵਾਨਾ ਹੀ ਇਹਨਾਂ ਦੇ ਨਾਲ ਜਾ ਕੇ ਏਜੰਟਾਂ ਦੇ ਘਰ ਨੋਟਿਸ 'ਚ ਵੀ ਕਰਾ, ਫਿਰ ਵੀ ਉਹ ਜਿਹੜੇ ਏਜੰਟ ਆ ਸਾਨੂੰ ਇਹੀ ਕਹਿੰਦੇ ਸੀ ਕਿ ਤੁਸੀਂ ਜੋ ਕਰ ਸਕਦੇ ਕਰ ਲਓ, ਸਾਨੂੰ ਕੋਈ ਫਰਕ ਨਹੀਂ ਪੈਂਦਾ।
ਹੂੰ
ਅੱਜ ਤੱਕ ਸਾਡੇ ਤੇ ਹੋਰ ਵੀ ਬੜੇ ਲੋਕਾਂ ਦਰਖਾਸ਼ਾਂ ਜਾਂ ਚੌਂਕੀਆਂ 'ਚ ਪਰਚੇ ਕਰਨ ਦੀ ਮੰਗ ਕੀਤੀ, ਕੁਛ ਨਹੀਂ ਹੋਇਆ ਹੁਣ ਤੱਕ।
ਹੁਣ ਨੈਕਸਟ ਸਟੈਪ ਕੀ ਹੈ ਜੀ ਤੁਹਾਡਾ?
ਹੁਣ ਸਾਡਾ ਇਹੀ ਹੈ ਜੀ, ਹੁਣ ਆਪਾਂ ਵਾਲਮੀਕੀ ਮਤਲਬ ਕਿ ਜਥੇਬੰਦੀ ਤੋਂ ਆਏ ਆ, ਆਦਿ ਵਾਲਮੀਕੀ ਅੰਬੇਦਕਰ ਮਹਾਪੰਚਾਇਤ ਤੇ ਮੰਗ ਪੱਤਰ ਦਿੱਤਾ ਵਾ ਜੀ ਡੀਸੀ ਸਾਹਿਬ ਨੂੰ।
ਕਿਸ ਚੀਜ਼ ਦਾ ਮੰਗ ਪੱਤਰ ਜੀ?
ਮੰਗ ਪੱਤਰ ਇਹੀ ਹੈ ਜੀ, ਵੇਖੋ ਇਹਨਾਂ ਨੇ ਵੀ ਸਾਨੂੰ ਵਿਸ਼ਵਾਸ ਦਿਵਾਇਆ ਵਾ ਕਿ ਅਗਰ ਤੁਹਾਡੇ ਨਾਲ ਨਹੀਂ ਇਨਸਾਫ ਹੋਏਗਾ ਤਾਂ ਅਸੀਂ ਤੁਹਾਡੇ ਨਾਲ ਜਿੱਦਾਂ ਤੁਸੀਂ ਕਹੋਗੇ ਐਗਰੀ ਆ।
ਹੂੰ ਚਲੋ, ਮੰਗ ਪੱਤਰ ਚ ਕਾਹਦਾ ਗੱਲੋਂ ਦਿੱਤਾ ਗਿਆ, ਕੀ ਕਿਹਾ?
ਤੇ ਆਪਾਂ ਭੁੱਖ ਮੰਗ ਪੱਤਰ ਵੇਖੋ ਜੀ, ਛੇ ਮਹੀਨੇ ਹੋ ਗਏ ਸਾਨੂੰ ਹੁਣ ਤੱਕ ਕੋਈ ਇਨਸਾਫ ਨਹੀਂ ਮਿਲਿਆ, ਜਿਹਦੇ ਵਿੱਚ ਮੈਂ ਆਪਣੇ ਪੂਰੇ ਪਰਿਵਾਰ ਨੂੰ ਲੈ ਕੇ ਬਹੁਤ ਖੱਜਲ ਖਰਾਬ ਹੋਇਆ।
ਹੂੰ ਹੂੰ
ਸਾਡਾ ਕਾਰੋਬਾਰ ਵੀ ਰੁਕਦਾ ਵਾ, ਏਜੰਟ ਆਉਂਦੇ ਨਹੀਂ ਹੈਗੇ, ਪੁਲਿਸ ਸਾਨੂੰ ਬੁਲਾ ਲੈਂਦੀ ਆ, ਏਜੰਟ ਨਹੀਂ ਆਉਂਦੇ।
ਹੂੰ ਹੂੰ
ਹੁਣ ਸਰ ਮੰਗ ਪੱਤਰ ਦਿੱਤਾ ਆਦਿ ਵਾਲਮੀਕੀ ਅੰਬੇਦਕਰ ਮਹਾਪੰਚਾਇਤ, ਤਾਂ ਆਪਾਂ ਭੁੱਖ ਹੜਤਾਲ ਤੇ ਬਹਿਣ ਜਾ ਰਹੇ ਹਾਂ ਪਰਿਵਾਰ ਸਮੇਤ।
ਹੂੰ ਠੀਕ ਹੈ ਜੀ।
ਸਾਰਿਆਂ ਨੂੰ ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਮੇਰਾ ਨਾਮ ਸੁਮਿਤ ਕਾਲੀ ਹੈ ਜੀ, ਮੈਂ ਆਦਿ ਵਾਲਮੀਕੀ ਅੰਬੇਡਕਰ ਮਹਾਪੰਚਾਇਤ ਸੰਗਠਨ ਦਾ ਮੁੱਖ ਸੰਚਾਲਕ ਹਾਂ। ਸੋ ਆਪ ਜੀ ਨੂੰ ਬੜੇ ਵਿਸਤਾਰ ਦੇ ਨਾਲ ਦੱਸਿਆ ਗਿਆ ਵਾ ਸਵਾਮੀ ਮੇਘਨਾਥ ਜੀ ਵੱਲੋਂ ਕਿ ਜਿਹੜਾ ਸਾਡੇ ਸੰਗਠਨ ਅਤੇ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਵੱਲੋਂ ਜਿਹੜਾ ਚੌਦਾਂ ਤਰੀਕ ਨੂੰ ਜਿਹੜਾ ਜਿਹੜਾ ਭੁੱਖ ਹੜਤਾਲ ਤੇ ਇਸ ਪਰਿਵਾਰ ਜਿਹੜਾ ਸਾਰਾ ਬੈਠਣ ਜਾ ਰਿਹਾ ਵਾ, ਜਿਨ੍ਹਾਂ ਨੇ ਕਾਫੀ ਚਿਰ ਤੋਂ ਛੇ ਮਹੀਨਿਆਂ ਤੋਂ ਲਗਾਤਾਰ ਜਿਹੜੇ ਥਾਣਿਆਂ ਦੇ ਵਿੱਚ ਜਿਹੜੇ ਧੱਕੇ ਖਾ ਰਹੇ ਆ, ਕਿ ਇਹਨਾਂ ਦੇ ਨਾਲ ਜਿਹੜੀ ਕਬੂਤਰਬਾਜ਼ੀ ਕੀਤੀ ਗਈ, ਜਿਹੜੇ ਕੁਛ ਸ਼ਰਾਰਤੀ ਅਨਸਰਾਂ ਨੇ ਜਿਹੜੀ ਕਬੂਤਰਬਾਜ਼ੀ ਕੀਤੀ, ਇਹਨਾਂ ਕੋਲ ਪੈਸੇ ਜਿਹੜੇ ਲੈ ਲਏ ਆ ਤੇ ਬਾਅਦੋਂ ਇਹਨਾਂ ਦਾ ਜਿਹੜਾ ਮੁੰਡਾ ਵਾ ਉੱਥੇ ਜਿਹੜਾ ਭੇਜ ਕੇ ਟੂਰਿਸਟ ਵੀਜ਼ੇ ਦੇ ਉੱਤੇ ਤੇ ਲਗਾਤਾਰ ਉਸ ਨੂੰ ਉੱਥੇ ਜਿਹੜਾ ਵਾ ਉੱਥੇ ਇੱਕ ਜਿਹੜਾ ਇਹ ਕੰਟੇਨਰ ਉਹਦੇ ਵਿੱਚ ਰੱਖਿਆ ਗਿਆ, ਨਾ ਹੀ ਇਹਨੂੰ ਉੱਥੇ ਕੰਮ ਤੇ ਲਵਾਇਆ ਔਰ ਨਾ ਹੀ ਇਹਨੂੰ ਉੱਥੇ ਕੀ ਨਾਂ ਲੈਂਦੇ ਵਾਪਸ ਭੇਜਿਆ ਗਿਆ।
ਹੂੰ
ਫਿਰ ਇਹ ਪਰਿਵਾਰ ਜਿਹੜਾ ਵਾ ਆਪਣੇ ਹੀ ਬ- ਮਤਲਬ ਕਿ ਕਿਸੇ ਰਿਸ਼ਤੇਦਾਰਾਂ ਨੂੰ ਕਹਿ ਕੇ ਜਾਂ ਉਸੇ ਏਜੰਟ ਨੂੰ ਕਹਿ ਕੇ ਜਿਹੜਾ ਵਾ ਪੈਸੇ ਫਿਰ ਇਹਨਾਂ ਨੇ ਡਬਲ ਦੇ ਕੇ ਉਹਨਾਂ ਨੂੰ ਤੇ ਉਹਨਾਂ ਨੂੰ ਵਾਪਸ ਬੁਲਾਇਆ। ਸੱਤਰ ਅੱਸੀ ਹਜ਼ਾਰ ਰੁਪਈਆ ਫਿਰ ਦਿੱਤਾ ਸੀ, ਫਿਰ ਇਹਨੂੰ ਉਹਨਾਂ ਮੁੰਡੇ ਨੂੰ ਵਾਪਸ ਬੁਲਾਇਆ।
ਨਹੀਂ।
ਮਗਰ ਇਹਨਾਂ ਨੇ ਦਰਖਾਸਤ ਦਿੱਤੀ ਕਿ ਸਾਡੇ ਨਾਲ ਇਹ ਜਿਹੜੀ ਧੋਖਾਧੜੀ ਕੀਤੀ ਗਈ ਆ ਏਜੰਟ ਵੱਲੋਂ ਤੇ ਉਹਦੇ ਦੋਸ਼ੀ ਦੇ ਉੱਤੇ ਜਿਹੜੀ ਇਹਨਾਂ ਨੇ ਜਿਹੜੀ ਕਾਰਵਾਈ ਦੀ ਮੰਗ ਕੀਤੀ ਸੀ।
ਹੂੰ ਸੁਮਿਤ ਜੀ, ਕਾਰਵਾਈ ਕਿਉਂ ਨਹੀਂ ਹੋਈ? ਛੇ ਮਹੀਨੇ ਦੇ ਲਗਭਗ ਕਾਰਵਾਈ ਅ, ਸੀਪੀ ਸਾਹਿਬ ਨੂੰ ਕੰਪਲੇਂਟ ਵੀ ਦਿੱਤੀ, ਅੱਗੋਂ ਐਸਐਚਓ ਸਾਹਿਬ ਨੇ ਕਾਰਵਾਈ ਕਿਉਂ ਨਹੀਂ ਕੀਤੀ? ਕਾਰਨ ਕੀ ਸਮਝਦੇ?
ਕਾਰਵਾਈ ਦੇਖੋ ਜੀ, ਜਾਂ ਤੇ ਕੋਈ ਪੋਲੀਟੀਕਲ ਪ੍ਰੈਸ਼ਰ ਹੈ ਇਹਨਾਂ ਨੂੰ, ਜਾਂ ਤੇ ਇਹਨਾਂ ਨੇ ਅੰਦਰ ਖਾਤੇ ਜਾਂ ਤੇ ਕੋਈ ਲੈਣ ਦੇਣ ਕਰ ਲਿਆ ਵਾ, ਜਿਹਦੇ ਕਾਰਨ ਅੱਜ ਇਹ ਜਿਹੜਾ ਗਰੀਬ ਪਰਿਵਾਰ ਹੈ ਜਿਹੜਾ ਸੜਕਾਂ ਤੇ ਧੱਕੇ ਖਾ ਰਿਹਾ ਵਾ, ਥਾਣਿਆਂ ਦੇ ਵਿੱਚ ਧੱਕੇ ਖਾ ਰਿਹਾ ਵਾ।
ਪਿੱਛੇ ਕਰੋ ਪੈਰ। ਹੂੰ।
ਕਿਤੇ ਨਾ ਕਿਤੇ ਸਾਡੇ ਲੋਕਾਂ ਦੇ ਮ-
ਤੁਹਾਨੂੰ ਲੱਗਦਾ ਨਹੀਂ ਪ੍ਰਸ਼ਾਸਨ ਨੇ ਤੁਹਾਨੂੰ ਜਾਣਬੁੱਝ ਕੇ ਕੋਸ਼ਿਸ਼ ਕਰਨ ਲਈ ਇਹ ਧਰਨਾ ਲਾਉਂਦੀ ਆ, ਜਾਣਬੁੱਝ ਕੇ ਕਰਨ?
ਮਤਲਬ ਕਿ ਪ੍ਰਸ਼ਾਸਨ ਜਿਹੜਾ ਨਾ ਵੈਸੇ ਗਰੀਬ ਪਰਿਵਾਰ ਨੂੰ ਟੇਬਲਾਂ ਦੇ ਉੱਤੇ ਹੱਕ ਨਹੀਂ ਦਿੰਦਾ। ਸਾਨੂੰ ਜਦੋਂ ਹੱਕ ਲੈਣੇ ਪੈਂਦੇ ਆ, ਉਹ ਸਾਡੇ ਬਾਬਾ ਸਾਹਿਬ ਅੰਬੇਡਕਰ ਦੇ ਜਿਹੜਾ ਸਾਨੂੰ ਅਧਿਕਾਰ ਦਿੱਤਾ ਸੜਕਾਂ ਦੇ ਉਤਰਨ ਦਾ, ਸਾਨੂੰ ਉਹ ਜਿੰਨਾ ਚਿਰ ਨਾ ਨਾ ਲੱਗੇ, ਉਹਨਾਂ ਚਿਰ ਇਹਨਾਂ ਦੇ ਜਿਹੜੇ ਸਿਰ ਤੇ ਜੂੰ ਨਹੀਂ ਸਿਰਕਦੀ।
ਹੂੰ।
ਇਸ ਕਰਕੇ ਜਿਹੜਾ ਇਹ ਪਰਿਵਾਰ ਆ, ਕੱਲ੍ਹ ਨੂੰ ਜੇ ਭੰਡਾਰੀ ਪੁੱਲ ਤੇ ਭੁੱਖ ਹੜਤਾਲ ਤੇ ਬਹਿੰਦਾ, ਜੇ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਹੋਇਆ ਇਸ ਪਰਿਵਾਰ ਦਾ, ਤੇ ਪੰਜਾਬ ਦਾ ਜਿਹੜਾ ਮਾਹੌਲ ਖਰਾਬ ਹੋਏਗਾ, ਅੰਮ੍ਰਿਤਸਰ ਦਾ ਮਾਹੌਲ ਖਰਾਬ ਹੋਏਗਾ। ਇਸ ਚੀਜ਼ ਦੀ ਜ਼ਿੰਮੇਵਾਰ ਪੰਜਾਬ ਸਰਕਾਰ ਹੋਏਗੀ। ਔਰ ਪੁਲਿਸ ਪ੍ਰਸ਼ਾਸਨ ਜਿੰਨਾ ਜਿੰਨਾ ਕੋ ਕੁਛ ਸਮੇਂ ਪਹਿਲਾਂ ਇੱਕ ਦੋ ਹਜ਼ਾਰ ਅਠਾਰਾਂ ਦੇ ਵਿੱਚ ਐਕਟ ਨਿਕਲਿਆ ਸੀ ਕਿ ਜਿਹੜੇ ਲੋਕ ਕਬੂਤਰਬਾਜ਼ੀ ਕਰਦੇ ਆ ਲਾਇਸੈਂਸੀ, ਜਿਨ੍ਹਾਂ ਕੋਲ ਲਾਇਸੈਂਸ ਹੈਗੇ, ਉਹਨਾਂ ਉਹਨਾਂ ਦੇ ਵੀ ਚੈੱਕ ਕੀਤੇ ਜਾਣ, ਕਿਤੇ ਇਹਨਾਂ ਕੋਲ ਜਾਲੀ ਲਾਇਸੈਂਸ ਤੇ ਨਹੀਂ ਹੈਗੇ।
ਹੂੰ।
ਤੇ ਉਹਨਾਂ ਲੋਕਾਂ ਦੇ ਵੀ ਜਿਨ੍ਹਾਂ ਲੋਕਾਂ ਦੇ ਲਾਇਸੈਂਸ ਨਹੀਂ ਹੈਗੇ, ਤੇ ਜਿਹੜੇ ਲੋਕ ਇਹਨਾਂ ਲੋਕਾਂ ਦੇ ਨਾਲ ਕਬੂਤਰਬਾਜ਼ੀ ਕਰਕੇ ਠੱਗੀਆਂ ਮਾਰ ਕੇ ਇਹਨਾਂ ਲੋਕਾਂ ਨੂੰ ਬਾਹਰ ਭੇਜਦੇ ਆ, ਤੁਰੰਤ ਪਰਚਾ ਦਰਜ ਕੀਤਾ ਜਾਵੇ।
ਹੂੰ। ਸੁਮਿਤ ਕਾਲੀ ਜੀ, ਆਪਣੀ ਵੀ ਗਲਤੀ ਹੈ ਨਾ, ਕਿਉਂਕਿ ਆਪਾਂ ਵੀ ਏਜੰਟ ਕੋਲ ਜਾਂਦੇ ਹਾਂ, ਆਪਾਂ ਨੂੰ ਵੀ ਵੇਖਣਾ ਚਾਹੀਦਾ ਹੈਗੀ ਕਿ ਨਹੀਂ।
ਇਹ ਪਤਾ ਇਸ ਤਰ੍ਹਾਂ ਵਾ ਕਿ ਦੇਖੋ ਜੀ, ਗਰੀਬ ਪਰਿਵਾਰ ਆ, ਤੇ ਜਦੋਂ ਇਹਨਾਂ ਨੇ ਦਫ਼ਤਰ ਬਣਾਏ ਹੁੰਦੇ, ਵੱਡੇ ਵੱਡੇ ਦਫ਼ਤਰ ਬਣਾਏ ਹੁੰਦੇ, ਤੇ ਸਾਡੇ ਜਿਹੜੇ ਅਨਪੜ੍ਹ ਲੋਕ ਵਿਚਾਰੇ ਆ, ਉਹ ਇਹਨਾਂ ਦੀਆਂ ਜਿਹੜਾ ਵਾ ਗੱਲਾਂ ਦੇ ਵਿੱਚ ਆ ਜਾਂਦੇ ਆ, ਔਰ ਇਹਨਾਂ ਦੀਆਂ ਗੱਲਾਂ ਦੇ ਕਾਰਨ ਹੀ ਇਹ ਵਿਚਾਰੇ ਗੁੰਮਰਾਹ ਹੋ ਜਾਂਦੇ ਆ।
ਹੂੰ।
ਇਸ ਕਰਕੇ ਕੀ ਨਾਲ ਇਹਨਾਂ ਨੂੰ ਗੁੰਮਰਾਹ ਕੀਤਾ ਗਿਆ ਵਾ। ਇਹਨਾਂ ਜਿਹੜੇ ਲੋਕ ਇਹ ਜਿਹੜੇ ਵਿੱਕੀ ਭੱਟੀ ਆ, ਜੋਨ ਭੱਟੀ ਆ, ਬੇਬੀ ਆ, ਇਹਨਾਂ ਦੇ ਅਕਾਊਂਟ ਚੈੱਕ ਕੀਤੇ ਜਾਣ।
ਹੂੰ।
ਇਸ ਸਾਲ ਦੀਆਂ ਜਿਹੜੀਆਂ ਡਿਟੇਲਾਂ, ਇਹਨਾਂ ਦੀਆਂ ਅਕਾਊਂਟ ਦੀਆਂ ਡਿਟੇਲਾਂ ਚੈੱਕ ਕੀਤੀਆਂ ਜਾਣ। ਜਿਹੜੇ ਲੋਕ ਇਸ ਤਰ੍ਹਾਂ ਕਬੂਤਰਬਾਜ਼ੀ ਕਰਦੇ ਨੇ, ਜਿਹੜੇ ਪੁਲਿਸ ਵਾਲੇ ਜਿਹੜੇ ਨਹੀਂ ਇਹ ਇਹਨਾਂ ਦੇ ਦੋਸ਼ੀਆਂ ਦੇ ਉੱਤੇ ਕਾਰਵਾਈ ਕਰਦੇ, ਉਹਨਾਂ ਦੋ ਉਹਨਾਂ ਨੂੰ ਵੀ ਸਸਪੈਂਡ ਕਰਨਾ ਚਾਹੀਦਾ ਹੈ। ਕਿਉਂ ਕਿ ਇਹ ਦੋ ਹਜ਼ਾਰ ਜਿਹੜਾ ਅਠਾਰਾਂ ਦੇ ਵਿੱਚ ਐਕਟ ਨਿਕਲਿਆ ਸੀ ਕਿ ਜੇ ਪੁਲਿਸ ਤੁਰੰਤ ਪਰਚਾ ਦਰਜ ਨਹੀਂ ਕਰਦੀ, ਤੇ ਜਿਹੜੇ ਲੋਕ ਇਹਦੀ ਕਾਰਵਾਈ ਕਰਦੇ ਪਏ ਆ, ਉਹਨਾਂ ਤੇ ਵੀ ਪਰਚਾ ਦਰਜ ਹੋਣਾ ਚਾਹੀਦਾ ਵਾ।
ਹੂੰ। ਪੁੱਛ ਲਿਆ ਦੱਸ।
ਤੇ ਮੈਂ
ਪ੍ਰਤਾਪ ਜੀ,
ਠੀਕ ਹੈ ਜੀ।
ਬੇਨਤੀ ਕਰ
ਕੀ ਕਾਰਨ ਸਮਝਦੇ ਹੋ ਕਿ ਉੱਚ ਅਧਿਕਾਰੀਆਂ ਵੱਲੋਂ, ਵੱਡੇ ਅਫਸਰਾਂ ਵੱਲੋਂ ਹਦਾਇਤਾਂ ਹੈਗੀਆਂ ਵਾ ਕਿ ਤੀਹ ਚਾਲੀ ਦਿਨਾਂ ਦੇ ਵਿੱਚ ਵਿੱਚ ਇਹਦਾ ਹੱਲ ਕਰ ਦੇਣਾ ਚਾਹੀਦਾ। ਅੱਜ ਛੇ ਮਹੀਨੇ ਹੋ ਗਏ, ਕੀ ਕਾਰਨ ਸਮਝਦੇ ਜੇ?
ਕਾਰਨ ਇਹੋ ਹੀ ਹੈ ਜੀ, ਮੈਂ ਪਹਿਲਾਂ ਵੀ ਆਪ ਜੀ ਨੂੰ ਦੱਸਿਆ ਵਾ ਕਿ ਜਾਂ ਤੇ ਇਹਨਾਂ ਨੂੰ ਕੋਈ ਪੋਲੀਟੀਕਲ ਪ੍ਰੈਸ਼ਰ ਆ, ਤੇ ਜਾਂ ਇਹਨਾਂ ਨੇ ਕੋਈ ਅੰਦਰ ਖਾਤੇ ਕੋਈ ਲੈਣ ਦੇਣ ਕਰ ਲਿਆ ਵਾ, ਜਿਹਦੇ ਕਾਰਨ ਅੱਜ ਇਸ ਗਰੀਬ ਪਰਿਵਾਰ ਨੂੰ ਜਿਹੜੇ ਧੱਕੇ ਖਾਣੇ ਪੈ ਰਹੇ ਆ।
ਇੱਕ ਆਮ ਇਨਸਾਨ ਕੋਈ ਫੋਟੋ ਪਾ ਦੇਵੇ ਅਸਲੇ ਦੀ, ਉਹਦੇ ਤੇ ਇੱਕ ਮਿੰਟ ਤੋਂ ਪਹਿਲੇ ਪਰਚਾ ਹੋ ਜਾਂਦਾ।
ਹੁਣ
ਇਹ ਜਿਹੜੀ ਤੁਸੀਂ ਫੋਟੋਆਂ ਦਿਖਾ ਰਹੇ ਹੋ ਸੋਸ਼ਲ ਮੀਡੀਆ ਤੇ, ਉਹਨੇ ਵਾਇਰਲ ਕੀਤੀਆਂ ਵਾ, ਅਜੇ ਤੱਕ ਛੇ ਮਹੀਨੇ ਹੋ ਗਏ, ਉਹਦੇ ਤੇ ਪਰਚਾ ਨਹੀਂ ਹੋਇਆ, ਨਾ ਇਹਦੀ ਸੁਣਵਾਈ ਹੋਈ ਬੰਦੇ ਦੀ।
ਬਿਲਕੁਲ ਬਿਲਕੁਲ ਜੀ। ਦੇ
ਤੁਸੀਂ ਪ੍ਰਸ਼ਾਸਨ ਨੂੰ ਫੋਟੋਆਂ ਦਿਖਾਈਆਂ ਸੀਗੀਆਂ?
ਜੀ, ਇਹ ਪ੍ਰਸ਼ਾਸਨ ਨੂੰ ਅਸੀਂ ਲਗਾਤਾਰ ਮੀਡੀਆ ਰਾਹੀਂ ਵੀ ਵਿਖਾਈਆਂ ਵਾ, ਔਰ ਇਹ ਪਰਿਵਾਰ ਜਦੋਂ ਗਿਆ ਵਾ ਪ੍ਰਸ਼ਾਸਨ ਨੂੰ ਦੋ ਤੋਂ ਤਿੰਨ ਵਾਰ ਮਿਲਿਆ, ਉੱਚ ਅਧਿਕਾਰੀਆਂ ਨੂੰ ਵੀ ਮਿਲਿਆ ਵਾ, ਉਹਨਾਂ ਨੂੰ ਵੀ ਵਿਖਾਈਆਂ ਕਿ ਦੇਖੋ ਜੀ, ਇਹ ਬੰਦਾ ਇਸ ਤਰ੍ਹਾਂ ਦੇ ਸਾਨੂੰ ਮਤਲਬ ਫੋਟੋਆਂ ਪਾਉਂਦਾ ਪਿਆ ਵਾ, ਸਾਡਾ ਇਸ ਬੰਦੇ ਕੋਲੋਂ ਬਚਾਅ ਕੀਤਾ ਜਾਵੇ, ਸਾਡੇ ਪੈਸੇ ਦਵਾਏ ਜਾਣ, ਮਗਰ ਅੱਜ ਤੱਕ ਕੋਈ ਸੁਣਵਾਈ ਨਹੀਂ ਹੋਈ।
ਹੂੰ। ਪ੍ਰਸ਼ਾਸਨ ਨੂੰ ਲ- ਅਪੀਲ ਕੀ ਹੈ ਜੀ?
ਅਪੀਲ ਇਹੋ ਹੀ ਹੈ ਜੀ, ਜਾਂ ਤੇ ਇਸ ਗਰੀਬ ਦੇ ਉਸ ਤੋਂ ਪੈਸੇ ਦਵਾਏ ਜਾਣ ਤੇ ਦੋਸ਼ੀ ਤੇ ਕਾਰਵਾਈ ਕੀਤੀ ਜਾਵੇ ਕਿ ਆਉਣ ਵਾਲੇ ਟਾਈਮ 'ਚ ਕਿਸੇ ਹੋਰ ਗਰੀਬ ਪਰਿਵਾਰ ਨਾਲ ਇਹ ਧੱਕਾ ਨਾ ਕਰੇ, ਤੇ ਕਿ ਜਲਦ ਤੋਂ ਜਲਦ ਇਹ ਕਾਰਵਾਈ ਕੀਤੀ ਜਾਵੇ, ਨਹੀਂ ਤੇ ਚੌਦਾਂ ਨੂੰ ਜਿਹੜਾ ਇਹ ਪਰਿਵਾਰ ਜਿਹੜਾ ਬੈਠਣ ਜਾ ਰਿਹਾ, ਵਾਲਮੀਕੀ ਜਥੇਬੰਦੀਆਂ ਦਾ ਪੂਰਾ ਸਮਰਥਨ ਆ, ਸਮਾਜਿਕ ਜਥੇਬੰਦੀਆਂ ਦਾ ਇਹਨਾਂ ਨੂੰ ਪੂਰਾ।
ਠੀਕ ਹੈ।